ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਹਾਜ਼ਰੀ ਜ਼ਰੂਰ ਕਬੂਲ ਕਰੋਗੇ ਤੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣੋਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਓਗੇ। ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਮੈਂ ਮਧਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਮਧਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਮਧਰਾ ਮੇਰੇ ਨਾਲ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ, ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਮਧਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਮਧਰਾ ਘਰ ਅੰਦਰ ਵੜਿਆ, ਖਿੱਦੋ ਵਾਂਗੂੰ ਫਿਰਦਾ ਰੁੜ੍ਹਿਆ। ਮੈਂ ਕਿਸ ਨੂੰ ਹਾਲ ਸੁਣਾਵਾਂ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਮਧਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਲੰਮਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ, ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ।
ਜਦ ਲੰਮਾ ਘਰ ਅੰਦਰ ਵੜਿਆ, ਜਾ ਕੇ ਬੂਹੇ ਦੇ ਵਿੱਚ ਅੜਿਆ, ਫਿਰ ਮੇਰਾ ਮਨ ਸੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਕਾਲਾ ਮੇਰੇ ਨਾਲ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ, ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਕਾਲਾ ਘਰ ਅੰਦਰ ਵੜਿਆ, ਡੰਗਰ ਵੱਛਾ ਸਾਰਾ ਡਰਿਆ। ਮੈਂ ਘੁੱਟ ਕਾਲਜਾ ਫੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਗੋਰਾ ਘਰ ਅੰਦਰ ਵੜਿਆ, ਘਰ ਵਿੱਚ ਚੰਨ ਪੁੰਨਿਆਂ ਦਾ ਚੜ੍ਹਿਆ। ਫਿਰ ਮੇਰਾ ਮਨ ਖਿੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ।
ਹਾਂਜੀ ਦੋਸਤੋ, ਇਹ ਸੀ ਬੜਾ ਹਾਸੇ ਮਜ਼ਾਕ ਵਾਲਾ ਲੋਕ ਗੀਤ ਤੇ ਇਸ ਨੂੰ ਹਕੀਕਤ ਰੂਪ ਦੇ ਵਿੱਚ ਨਾ ਲਿਓ ਤੇ ਜਸਟ ਇੱਕ ਮਜ਼ਾਕੀਆ ਤੌਰ ਤੇ ਇੱਕ ਲੋਕ ਗੀਤ ਬਣਾਇਆ ਗਿਆ, ਕਿਉਂਕਿ ਲੋਕ ਗੀਤਾਂ ਦੇ ਵਿੱਚ ਹਾਸਾ ਠੱਠਾ ਆਮ ਚੱਲਦਾ ਤੇ ਅਸਲ ਵਿੱਚ ਮਨੁੱਖ ਦੀ ਜਿਹੜੀ ਹੈਗੀ ਆ ਸੂਰਤ ਦੇ ਵੱਲ ਨਹੀਂ ਜਾਣਾ ਚਾਹੀਦਾ, ਸੀਰਤ ਦੇ ਵੱਲ ਜਾਣਾ ਚਾਹੀਦਾ। ਜੇਕਰ ਸੀਰਤ ਸੋਹਣੀ ਆ ਤਾਂ ਤੁਸੀਂ ਉਸ ਨੂੰ ਨਕਾਰਿਆ ਨਹੀਂ ਕਰ ਸਕਦੇ। ਤੇ ਸਾਨੂੰ ਲੱਗਦਾ ਕਿ ਤੁਸੀਂ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਓਗੇ। ਜੇਕਰ ਤੁਸੀਂ ਖੁਸ਼ ਹੋਏ ਇਸ ਲੋਕ ਗੀਤ ਨੂੰ ਸੁਣ ਕੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ, ਸੋਹਣੇ ਸੋਹਣੇ ਕੰਪਲੀਮੈਂਟ ਕਰੋਗੇ, ਸਾਡਾ ਹੌਸਲਾ ਵਧਾਓਗੇ, ਤਾਂ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਤੁਹਾਡੇ ਸਾਹਮਣੇ ਹੋਈਏ, ਤੁਹਾਡੇ ਸਨਮੁਖ ਹੋਈਏ ਕੋਈ ਨਾ ਕੋਈ ਲੋਕ ਗੀਤ ਲੈ ਕੇ। ਤੇ ਤਦ ਤੱਕ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।